ਆਪ ਵਾਹਿਗੁਰੂ ਸਹਬ ਜੀ ਉਪਾਤਿਅ ਜਸਮੇ ਕਦ ਉਪਾਤ ਬੇਨਤੀ ਚਉ ਪਈ ਹਮਰੇ ਕਰੋ ਤਦ ਰਛਾ ਪੂਰਨ ਹੋਏ ਜਤ ਕੇ ਇਛਾ ਤਬ ਚਰਨਾਂ ਨਾਮ ਰਹਿ ਹਮਾਰਾ ਆਪਣਾ ਜਾਣ ਕਉ ਸਬ ਤਮ ਕਾ ਬਹਾਪ ਤਬ ਜਬਲ ਬਚਾਵੋ ਸੁਖੀ ਬਸ ਗੁਰ ਪਰਵਾਰ ਸੇ ਰੁਖ ਸਿਕ ਸਬੇ ਕਰਤਾ ਮੋਰ ਅਛਾ ਜਿ ਕਰਤਾ ਕਰੀਐ ਸਭੈ ਰਤੋ ਆਜੁ ਸੰਗਰੀਐ ਪੂਰਨ ਹੋਇ ਹਮਾਰੀ ਅਸ ਸਤੋਰਾ ਦਨ ਕੀ ਰਖ ਆਸ ਆਪ ਮੈਂ ਸਾਡ ਕੋਈ ਅਵਰਣ ਨਾ ਧਿਉ ਜੋ ਵਰਤੋਂ ਸੋ ਤੁਮ ਚ ਪਾਉ ਸੇਵ ਤੁਸ ਕਮਾਰੇ ਤਾਰੀ ਆਹ ਰਸੋ ਨੇ ਵਰੀ ਹੈ ਓ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁਜ ਜੋ ਕਰੇ ਹੋ ਰੱਛਾ ਰਗੋ ਰੱਖਣ ਵਾਹਰੇ ਸਾਹਿਬ ਸੰਤ ਸਹਾਰੇ ਤਿਆਰੇ ਜੀਨ ਬੰਧ ਤਸਨ ਕੇ ਅੰਤਾ ਤੁਮਹੋ ਬੁਰੀ ਚਤਰਦਸ ਕੰਤਾ ਕਾ ਕਾਲ ਪਾਏ ਨਮੋ ਭਗਤਰਾ ਕਾਲ ਪਾਏ ਸ਼ਿਵ ਜੋ ਅੰਤਰਾ ਕਾਲ ਪਾਏ ਕਰਮ ਸਰ ਪ੍ਰਗਾਸ ਸਗਲ ਗਤ ਕਾ ਕੀਤਮਸਾ ਜਵਣ ਕਾੜੋ ਜੋ ਕਿਸਕੀ ਬੇਦਰਾਜ ਬੰਮਾ ਜੋਥੀ ਜਵਣ ਕਾ ਸਭ ਲੋਗ ਸਵਾਰਾ ਨਮਸਕਾਰ ਜਤੈ ਹੰਮਾ ਜੜ ਕਾ ਸਭ ਜਗਤ ਬਨਾਇਓ ਦੇਵਤਾ ਤੋ ਜਸਨ ਉਪਜਾਇਓ ਆਦੰਤਿਕ ਅਵਤਾਰ ਸੁਇ ਕਰਿ ਸਮਝੋ ਹਮਾ ਨਮਸਕਾਰ ਤੇ ਸਹੀ ਕਾ ਹਮਾਰੀ ਸਭ ਪ੍ਰਜਾ ਜਿਤ ਆਪ ਸਵਾਰੀ ਸਭ ਕਤ ਕੋ ਸਭ ਗੁਣ ਸੁਖ ਦਿਓ ਸਾਤ ਤਨ ਕੋ ਬਲ ਮੋ ਵਜ ਕੀਓ ਕਾੜ ਢਟ ਕੇ ਅੰਤਰ ਕੀ ਜਾਣ ਤੋ ਓਰੇ ਗੁਰ ਕੀ ਪੀਰ ਪਰ ਸ਼ਾਨਤ ਚੀ ਚੀ ਤੇ ਕੋ ਚਰਿਆ ਫੁੱਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਣ ਦੋ ਪਾਏ ਤੇ ਦੁਖੀ ਸੋਗਪਾਏ ਸਾਧਨ ਕੇ ਸੁਖੀ ਇਕ-ਇਕ ਕੀ ਤੀਰ ਪਰ ਸ਼ਾਨੈ ਪੜ ਮੜ ਕੇ ਪੜ ਪੜ ਕੇ ਜਾਨੈ ਨਿਯਾਯ ਉਦ ਕਰ ਕਹ ਕਰਤਾ ਨਾ ਪ੍ਰਜਾਤਨ ਤਤਵ ਦੇਹ ਪਾਰਾ ਜਲ ਅਪਰੰਗ ਕਰਤੋ ਕਬ ਵੋ ਤੁਮ ਬਬਰਤ ਦੇਹ ਤਰ ਸਭੋ ਜਤਿ ਵਦਨਾ ਸਰਬ ਸੁਖ ਧਾਰੈ ਆਪਾ ਬੜੀ ਪੂਜਾ ਚਾਰ ਤੁਮ ਸਰਹੀ ਤੇਰਾ ਤਨ ਨਾਵਨ ਮਾ ਜਾਣ ਤੀ ਤੀ ਦੇ ਅਨੰਤ ਨਰੰਕਰ ਦ੍ਰਿਪਕਾਰ ਦਰਲੰਭ ਆਦਿ ਦੀਨ ਅਨੰਦ ਹਸੰਭਾ ਤਾ ਕੂੜ ਤਤ ਪਿਤਾ ਜਪ ਬੇਰੜ ਕਾ ਚਮਿਤ ਤਾ ਕੋ ਕਰ ਪਾਣ ਰਵਾਰਤ ਮਾ ਮੂੜ ਕਰ ਭੇਦਨ ਧਾਨੰਤ ਮਹਾਦੇਵ ਤੋ ਕਰਤ ਸਦਾ ਸਿਵ ਅੰਕਾਰ ਕਾ ਜੀ ਰਤਨ ਤਿਵ ਆਜ ਕੋਈ ਮਦ ਹਾ ਜਿਤੇ ਬਰਨੁ ਤੇ ਤੁਣਾ ਪੜਤੋ ਹੈ ਤਿਨ ਜੀ ਤੁਮਰਾ ਰਖਨੁ ਦਰਿ ਵਿਸਾਰਾ ਕਹਿ ਬਤ ਸੁਜਾ ਪਰ ਤੁਸੂਸਰ ਏਕੈ ਰੂਪ ਰੂਪ ਸਰੂਪ ਅਰੰਕ ਭਇਓ ਰਾਮ ਕਰਿ ਕੁਭਾ ਅੰਨਜੇ ਰਾਜਾ ਸਿਤਿ ਜਕੀਤੇ ਆਤਪਰਖਾਰ ਬੰਰ ਰਚ ਦਿਨੀ ਕਹ ਬੂਲ ਰਾਜਾ ਗੱਠਾ ਸਬੜਕਾ ਹੋ ਸੰਕਰ ਕੈਠਾ ਸਬਰੀ ਸੰਸਦੁ ਖਰ ਤੰ ਭਵ ਆਦਿ ਸੁਗਾਤੁ ਸੁਕੁ ਹੋਸਯੰ ਕਭਵ ਅਦਰਚਾ ਬੇ ਰੀਤਮ ਕਰੋ ਸਿਖੁ ਬਾਸਿ ਸਿਖੁ ਸੰਕਰ ਹੋ ਤਉ ਤਜਿ ਤਿਟੁ ਤੁਤ ਪੰਤਾ ਸਕਲ ਮਲੇਸ਼ੁ ਕਰੋ ਰੜਕਤਾ ਜੇ ਸੁਝ ਤਉ ਸਰਣੀ ਪਰੈ ਤ੍ਰਿਕਦਾਸ ਬੋਲੇ ਮਰੇ ਹੋਰ ਬਗਮਣ ਪਗ ਪਰੇ ਤਹਾਲੇ ਤਨ ਕੇ ਤੁਮ ਸੰਕੜ ਸਭ ਟਾਰੇ ਜੋ ਕਲ ਕੋਇਕ ਬਾਰਤ ਆਏ ਹਨ ਤਾਂ ਕੇ ਕਾਲ ਨਿਕਟਨ ਰੱਛਾਓ ਦੇ ਤੈ ਸਭ ਕਲ ਦਸ ਦਸਰੇ ਤਰ ਕੱਲਾ ਕਿਰਪਾ ਦ੍ਰਿਸ਼ਟ ਤਨ ਜਾਰੇ ਦਹਾਰੋ ਤਾਂ ਕੇ ਤਾਪ ਤਨ ਤਮਰ ਹਰ ਅਰਥ ਸੱਧ ਕਾਮੋ ਸਭ ਹੋਇ ਦਵਤਿ ਸ਼ਵਰ ਸਤਨ ਕੋਈ ਇਹ ਤੁਮ ਹਰ ਜਦ ਤੁਮ ਅਸਵਾਰ ਕਾਰ ਫਾਸਤੇ ਤਾਏ ਬਾਬਾ ਜਗਤ ਨਾਨ ਨਾਮ ਸਰਨ ਤੇ ਹਾਰੀ ਹਾਥ ਹੱਥ ਲੈ ਹੋ ਉਪਾਨੀ ਸਰਪਠਾ ਨਮੋ ਸਾਈ ਦੋਸਤੋ ਤੋਕ ਤੇ ਲੈ ਹੋ ਬਚਾਈ ਖੜ ਕਰਕੇ ਅੰਤ ਮੈਂ ਸਰਨ ਤੇ ਹਾਰੀ ਆਪਾਤ ਲੈ ਹੋ ਬਾਰੀ ਸਰਬ ਉਠਾਓ ਸਹਾਈ ਦਸ਼ਤ ਤੋ ਤਤੇ ਲੈ ਹੋ ਬਚਾਈ ਵਾਹੁਰ ਜੀ ਕਾ ਹਰ ਸਹ ਵਾਹੁਰ ਜੀ ਕੀ ਫਤਹਿ